ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕੀ ਪਿੰਡ ਝੰਬੇਲਵਾਲੀ ਵਿਖੇ ਰਹਿਣ ਵਾਲੇ ਮਨਪ੍ਰੀਤ ਕਿਸਾਨ ਦੇ ਵੱਲੋਂ ਢਾਈ ਕਿੱਲਿਆਂ ਦੀ ਖੇਤੀ ਕਰਨ ਦੇ ਨਾਲ-ਨਾਲ ਸਹਾਇਕ ਧੰਦੇ ਵਜੋਂ ਬੱਕਰੀਆਂ ਦਾ ਕੰਮ ਸੰਭਾਲ ਰਿਹਾ ਸੀ। ਦੱਸ ਦਈਏ ਕਿ ਉਸਦੇ ਵੱਲੋਂ ਆਪਣੇ ਘਰ ਦੇ ਵਿੱਚ ਹੀ ਬੱਕਰੀਆਂ ਦੇ ਲਈ ਇੱਕ ਸ਼ੈੱਡ ਬਣਾਇਆ ਗਿਆ ਸੀ, ਜੋ ਕਿ ਬੀਤੇ ਦਿਨਾਂ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਦੌਰਾਨ ਸ਼ੈੱਡ ਡਿੱਗ ਗਿਆ ਤੇ ਇਸ ਸ਼ੈੱਡ ਦੇ ਮਲਬੇ ਹੇਠਾਂ ਸੱਤਰ ਦੇ ਕਰੀਬ ਬੱਕਰੀਆਂ ਆ ਗਈਆਂ, ਜਿਸ ਦੇ ਚੱਲਦਿਆਂ ਪੱਚੀ ਬੱਕਰੀਆਂ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਦਸ ਤੋਂ ਬਾਰਾਂ ਬੱਕਰੀਆਂ ਜ਼ਖਮੀ ਹੋ ਗਈਆਂ ਸਨ। ਦੱਸ ਦਈਏ ਕਿ ਜਦੋਂ ਇਹ ਸ਼ੈੱਡ ਡਿੱਗਿਆ ਤਾਂ ਪਿੰਡ ਵਾਸੀਆਂ ਨੇ ਮੌਕੇ ਤੇ ਪਹੁੰਚ ਕੇ ਬੱਕਰੀਆਂ ਨੂੰ ਬਾਹਰ ਕੱਢਿਆ, ਲੇਕਿਨ ਉਸ ਦੌਰਾਨ ਪੱਚੀ ਬੱਕਰੀਆਂ ਦੀ ਮੌਕੇ ਤੇ ਮੌਤ ਹੋ ਗਈ, ਜਿਸ ਤੋਂ ਬਾਅਦ ਕਿਸਾਨ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ, ਕਿਉਂਕਿ ਇਹ ਸਭ ਤੋਂ ਵੱਡਾ ਨੁਕਸਾਨ ਸੀ ਤੇ ਕਿਸਾਨ ਦੇ ਵੱਲੋਂ ਪੰਜ ਸਾਲਾਂ ਦੀ ਮਿਹਨਤ ਕਰਕੇ ਇੰਨੀਆਂ ਬੱਕਰੀਆਂ ਬਣਾਈਆਂ ਗਈਆਂ ਸਨ, ਜੋ ਕਿ ਕੁਦਰਤ ਦੇ ਕਹਿਰ ਚੱਲਦਿਆਂ ਇਹ ਬੱਕਰੀਆਂ ਦੀ ਮੌਤ ਹੋ ਗਈ। ਦੱਸ ਦਈਏ ਕਿ ਹੁਣ ਕਿਸਾਨ ਦੀ ਬਾਂਹ ਫੜਨ ਦੇ ਲਈ ਮੁਕਤਸਰ ਦੇ ਐਮਐਲਏ ਜਗਦੀਪ ਸਿੰਘ ਕਾਕਾ ਬਰਾੜ ਪਹੁੰਚੇ ਨੇ। ਮੁਕਤਸਰ ਦੇ ਐਮਐਲਏ ਜਗਦੀਪ ਸਿੰਘ ਕਾਕਾ ਬਰਾੜ ਝੰਬੇਲਵਾਲੀ ਪਿੰਡ ਪਹੁੰਚੇ ਤੇ ਕਿਸਾਨ ਦਾ ਹਾਲ ਜਾਣਿਆ ਤੇ ਉਸ ਕਿਸਾਨ ਨੂੰ ਇੱਕ ਲੱਖ ਰੁਪਏ ਦੀ ਨਕਦ ਰਾਸ਼ੀ ਸਹਾਇਤਾ ਪ੍ਰਦਾਨ ਕੀਤੀ। ਤਾਂ ਮੁਕਤਸਰ ਦੇ ਐਮਐਲਏ ਜਗਦੀਪ ਸਿੰਘ ਕਾਕਾ ਬਰਾੜ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਵੀ ਜਥੇਬੰਦੀਆਂ ਜਾਂ ਕੋਈ ਸੰਸਥਾ ਹਨ, ਉਹਨਾਂ ਦੇ ਵੱਲੋਂ ਵੀ ਇਸ ਕਿਸਾਨ ਦੀ ਮਦਦ ਕੀਤੀ ਜਾਵੇ, ਕਿਉਂਕਿ ਢਾਈ ਕਿੱਲਿਆਂ ਦੀ ਹੀ ਖੇਤੀ ਵਾਲਾ ਗਰੀਬ ਕਿਸਾਨ ਸੀ, ਜੋ ਕਿ ਆਪਣਾ ਸਹਾਇਕ ਧੰਦੇ ਵਜੋਂ ਇਹ ਬੱਕਰੀਆਂ ਦਾ ਕੰਮ ਕਰਕੇ ਢਿੱਡ ਪਾਲ ਰਿਹਾ ਸੀ, ਲੇਕਿਨ ਕੁਦਰਤ ਦੇ ਅ, ਕਹਿਰ ਦੇ ਚੱਲਦਿਆਂ ਇਸ ਕਿਸਾਨ ਦਾ ਭਾਰੀ ਨੁਕਸਾਨ ਹੋਇਆ ਸੀ।
ਮਨਪ੍ਰੀਤ ਸਿੰਘ, ਪਿੰਡ ਝੰਬੇਲਵਾਲੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਆਪਣੇ ਅੱਜ ਤੋਂ ਦੋ ਦਿਨ ਪਹਿਲਾਂ ਨੁਕਸਾਨ ਬੱਕਰੀਆਂ ਦਾ ਹੋ ਗਿਆ ਸੀ। ਇੱਥੇ ਕੋਈ ਪ੍ਰਸ਼ਾਸਨ ਨਹੀਂ ਆਇਆ। ਆਪਣੇ ਜੋ ਮੌਕੇ ਦੀ ਸਰਕਾਰ, ਆਪਣੇ ਐਮਐਲਏ ਸਾਹਿਬ ਮੁਕਤਸਰ ਸ੍ਰੀ ਮੁਕਤਸਰ ਸਾਹਿਬ ਦੀ, ਉਹ ਅੱਜ ਪਹੁੰਚੇ। ਉਹਨਾਂ ਨੇ ਸਾਨੂੰ ਕੁਛ ਮਾਨ ਸਨਮਾਨ ਕੀਤਾ ਕਿ ਜੋ ਬੱਕਰੀਆਂ ਦਾ ਬਣਦਾ ਸੀ ਕਿ ਮੌਕੇ ਤੇ ਸਨਮਾਨ ਕੀਤਾ।
ਤੇ ਕਿੰਨੀ ਕੁ ਤੁਹਾਨੂੰ ਮਦਦ ਮਿਲੂਗੀ ਇਸ ਰਾਸ਼ੀ ਨਾਲ?
ਆ ਵਧੀਆ ਜੀ, ਕੰਮ ਚੱਲਦਾ ਹੋ ਜਾਊਗਾ ਕੁਛ, ਜੋ ਨੁਕਸਾਨ ਹੋਇਆ, ਕੁਛ ਬੱਕਰੀਆਂ ਆ ਜਾਣਗੀਆਂ, ਇੰਨੇ ਨਾਲ ਰੁਜ਼ਗਾਰ ਚੱਲਦਾ ਹੋ ਜਾਊਗਾ ਜੀ।
ਧੰਨਵਾਦ ਕਰਦੇ ਹਾਂ ਐਮਐਲਏ।
ਹਾਂ ਜੀ ਹਾਂ, ਫੁੱਲ ਧੰਨਵਾਦ।
ਮੈਂ ਅੱਜ ਇੱਥੇ ਝੰਬੇਲ ਵਾਲੀ ਪਹੁੰਚਿਆ। ਕੋਈ ਤੀਹ ਦੇ ਕਰੀਬ ਜਿਹੜੀਆਂ ਪਾਲਤੂ ਬੱਕਰੀਆਂ ਸੀ, ਉਹਨਾਂ ਦੀ ਸ਼ੈੱਡ ਡਿੱਗਣ ਕਰਕੇ, ਛੱਤ ਡਿੱਗਣ ਕਰਕੇ ਮੌਤ ਹੋਈ ਹੈ। ਬ- ਬਹੁਤ ਵੱਡਾ ਨੁਕਸਾਨ ਹੈ। ਨੁਕਸਾਨ ਦੀ ਪੂਰਤੀ ਤਾਂ ਨਹੀਂ ਕੀਤੀ ਜਾ ਸਕਦੀ। ਮੈਂ ਆਪਦੇ ਕੰਨੀਓਂ ਵੀ ਪਰਿਵਾਰ ਨੂੰ ਇੱਕ ਲੱਖ ਰੁਪਏ ਦਾ ਦੇ ਕੇ ਚੱਲਿਆ। ਨਾਲ ਹੀ ਹਰੇਕ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਵੱਧ ਤੋਂ ਵੱਧ ਆ ਕੇ ਪਰਿਵਾਰ ਦੀ ਮਦਦ ਕਰਨ। ਜਿੰਨੇ ਸਮਾਜ ਸੇਵੀ ਸੰਸਥਾਵਾਂ ਸਮਾ ਇਸ ਇਲਾਕੇ ਦੇ ਵਿੱਚ ਕੰਮ ਕਰਦੀਆਂ, ਸਭ ਤੋਂ ਭਲਾ ਕੰਮ ਇਹ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਵੇ, ਥੋੜੀ ਕੀਤੀ ਜਾਵੇ ਮਦਦ। ਕੋਈ ਜ਼ਰੂਰ ਨਹੀਂ ਹੁੰਦੀ ਕਿ ਲੱਖਾਂ ਦੀ ਮਦਦ ਹੁੰਦੀ ਹੈ, ਹਜ਼ਾਰ ਵਾਲੇ ਦੀ ਵੀ ਮਦਦ ਲੱਖ ਦੇ ਬਰਾਬਰ ਗਿਣੀ ਜਾਂਦੀ ਹੈ। ਜਿੰਨੀ ਕੋਈ ਮਦਦ ਕਰੂਗਾ। ਸਭ ਤੋਂ ਮੈਂ ਇੱਥੇ ਇਹਨਾਂ ਨੂੰ ਵੀ ਦੱਸਿਆ ਸੀ, ਨੁਕਸਾਨ ਬਹੁਤ ਜਗ੍ਹਾ ਹੋ ਜਾਂਦੇ ਆ, ਬਹੁਤ ਤਰ੍ਹਾਂ ਦੇ ਨੁਕਸਾਨ ਹੋ ਜਾਂਦੇ, ਪਰ ਇਹ ਇੱਕ ਇਹੋ ਜਿਹਾ ਨੁਕਸਾਨ ਹੋਇਆ ਜਿਸ ਨਾਲ ਪਰਿਵਾਰ ਆਪਦੀ ਰੋਜੀ ਰੋਟੀ ਕਮਾ ਰਿਹਾ ਸੀ ਔਰ ਕਿਸੇ ਗਲਤ ਪਾਸੇ ਨਹੀਂ ਜਾ ਰਿਹਾ ਸੀ, ਕਿਸੇ ਗਲਤ ਕੰਮ 'ਚ ਇਨਵੋਲਵ ਨਹੀਂ ਸੀ, ਸਿਰਫ ਆਪਦੀ ਮਿਹਨਤ ਕਰਕੇ ਤੇ ਮਿਹਨਤ ਦੇ ਨਾਲ ਜਿਹੜੀ ਕਮਾਈ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਪਰਮਾਤਮਾ ਨੇ ਉਹਨੂੰ ਮਾਰ ਪਾਈ ਹੈ ਤੇ ਸਮਾਜ ਦਾ ਵੀ ਹੱਕ ਬਣਦਾ ਹੈ ਕਿ ਸਮਾਜ ਉਸ ਪਰਿਵਾਰ ਨੂੰ ਦੁਬਾਰਾ ਮਿਹਨਤ ਕਰਨ ਦਾ ਮੌਕਾ ਦੇਵੇ। ਕੁਛ ਨਾ ਕੁਛ ਤਿਲ ਫੁੱਲ ਜੋ ਵੀ ਕਿਸੇ ਤੋਂ ਇਕੱਠਾ ਹੁੰਦਾ, ਉਹ ਇਕੱਠਾ ਕਰਕੇ ਇਹਨਾਂ ਨੂੰ ਇਹਨਾਂ ਦੇ ਜਿਹੜੀ ਦੁਬਾਰਾ ਤੋਂ ਆਪਦਾ ਉਹ ਕੰਮ ਸ਼ੁਰੂ ਕਰ ਸਕਣ ਤੇ ਆਪਦੇ ਹੌਸਲੇ ਨਾਲ ਉਸੇ ਤਰ੍ਹਾਂ ਹੀ ਮਿਹਨਤ ਦੀ ਕਮਾਈ ਤੇ ਇਤਬਾਰ ਕਰ ਸਕਣ। ਇੰਨਾ ਹੀ ਕਹਿੰਦਾ ਸਾਰਿਆਂ ਨੂੰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।